ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ 300ਵਾਂ ਅਤੇ ਭਾਰਤ ਦੇ ਸਾਬਕਾ ਰਾਸ਼ਟਰਪਤੀ ਸਵਰਗੀ ਗਿਆਨੀ ਜੈਲ ਸਿੰਘ ਜੀ ਦਾ 107ਵਾਂ ਜਨਮ ਦਿਹਾੜਾ ਲੁਧਿਆਣਾ ਵਿਖੇ ਮਨਾਇਆ ਗਿਆ। ਇਸ ਮੌਕੇ ਬਨਵਾਰੀ ਲਾਲ ਪੁਰੋਹਿਤ, ਰਾਜਪਾਲ Punjab, ਮੁੱਖ ਮਹਿਮਾਨ ਵਜੋਂ ਪੁੱਜੇ ਅਤੇ ਬਨਵਾਰੀ ਲਾਲ ਪੁਰੋਹਿਤ ਨੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਨੂੰ ਸ਼ਰਧਾਂਜਲੀ ਦਿੱਤੀ ਅਤੇ ਸਵਰਗੀ ਗਿਆਨੀ ਜੈਲ ਸਿੰਘ ਜੀ ਦੇ ਨਾਲ ਆਪਣੀਆਂ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕੀਤਾ। ਬਨਵਾਰੀ ਲਾਲ ਪੁਰੋਹਿਤ ਨੇ ਨਸ਼ਿਆਂ ਦੇ ਮੁੱਦੇ ਤੇ ਖੁੱਲ੍ਹ ਕੇ ਗੱਲ ਕੀਤੀ। ਬਨਵਾਰੀ ਲਾਲ ਪੁਰੋਹਿਤ ਨੇ ਇਹ ਵੀ ਕਿਹਾ, ਨਸ਼ੇ ਦੇ ਦਲਦਲ ਦੇ ਵਿੱਚ ਨੌਜਵਾਨ ਧੱਸਦੇ ਜਾ ਰਹੇ ਹਨ। ਇਸ ਮੌਕੇ ਗਜੇਂਦਰ ਸ਼ੇਖਾਵਤ, ਮੰਤਰੀ ਭਾਰਤ ਸਰਕਾਰ ਨੇ ਵੀ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਨੂੰ ਸ਼ਰਧਾਂਜਲੀ ਦਿੱਤੀ ਅਤੇ ਸਵਰਗੀ ਗਿਆਨੀ ਜੈਲ ਸਿੰਘ ਜੀ ਦੇ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ। ਇਸ ਦੇ ਨਾਲ ਹੀ ਨਸ਼ਿਆਂ ਦੇ ਮੁੱਦੇ ਤੇ ਉਹਨਾਂ ਨੇ ਕਿਹਾ ਕਿ ਨਸ਼ੇ ਦੇ ਮੁੱਦੇ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਫੇਲ ਸਾਬਤ ਹੋ ਰਹੀ ਹੈ।
ਅੱਜ ਅਸੀਂ ਲੁਧਿਆਣੇ ਵਿੱਚ ਮਹਾਰਾਜਾ ਜੱਸਾ ਸਿੰਘ ਜੀ ਦਾ 300 ਸਾਲਾਂ ਦਾ ਪ੍ਰੋਗਰਾਮ ਰੱਖਿਆ ਸੀਗਾ, ਜੋ ਕਿ ਸਾਡੇ ਜੀਵਨੀ ਚ ਆਇਆ ਹੈ, ਕਿਉਂਕਿ ਨਾ 200 ਸਾਲਾ ਅਸੀਂ ਦੇਖਿਆ ਸੀ ਤੇ ਨਾ 400 ਸਾਲਾ ਅਸੀਂ ਦੇਖ ਪਾਵਾਂਗੇ। ਤੇ ਅਸੀਂ ਬੜੇ ਖੁਸ਼ਕਿਸਮਤ ਹੈ ਸਾਰੇ ਰਾਮਗੜ੍ਹੀਆ ਭਰਾ ਕਿ ਉਹਨਾਂ ਦਾ ਸਾਨੂੰ 300 ਸਾਲਾ ਦਿਹਾੜਾ ਮਨਾਉਣ ਦਾ ਸੁਭਾਗਿਆ ਪ੍ਰਾਪਤ ਹੋਇਆ। ਉਹ ਇਸੇ ਨਾਲ ਹੀ ਕੁਦਰਤੀ ਉਹਨਾਂ ਦਾ ਗਿਆਨੀ ਜੀ ਦਾ ਵੀ 505 ਮਈ ਦਾ ਹੀ ਹੁੰਦਾ ਹੈ ਤੇ ਅਸੀਂ ਉਹਨਾਂ ਦਾ 107ਵਾਂ ਸਾਲ ਉਹ ਵੀ ਮਨਾਇਆ ਇੱਥੇ, ਜਿਹਦੇ ਵਿੱਚ ਗਵਰਨਰ ਸਾਹਿਬ ਆਏ ਨੇ ਸਪੈਸ਼ਲ ਔਰ ਬੜਾ ਅੱਛਾ ਪ੍ਰੋਗਰਾਮ। ਔਰ ਮੈਂ ਸਾਰੇ ਸਾਥੀਆਂ ਦਾ, ਦੂਰ ਦੂਰ ਤੋਂ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਪ੍ਰੋਗਰਾਮ ਇੱਥੇ ਅਸੀਂ ਰੱਖਿਆ ਸੀ ਜਿਹੜਾ ਕਿ ਉਹਨੂੰ ਬੜਾ ਕਾਮਯਾਬ ਕੀਤਾ ਉਹਨਾਂ ਨੇ। ਔਰ ਤੁਹਾਡੇ ਸਾਰੇ ਪ੍ਰੈਸ ਭਰਾਵਾਂ ਦਾ ਵੀ ਬਹੁਤ ਤੁਸੀਂ ਸਹਿਯੋਗ ਦਿੱਤਾ। ਔਰ ਮੈਂ ਇੱਕ ਚੀਜ਼ ਜ਼ਰੂਰ ਕਹਾਂਗਾ ਕਿ ਜਿਸ ਤਰੀਕੇ ਨਾਲ ਅਸੀਂ ਕੌਮ ਦੇ ਸਾਡੇ ਜੋ ਜਰਨੈਲ ਹੋਏ ਨੇ ਔਰ ਲੀਡਰ ਹੋਏ ਨੇ, ਉਹਨਾਂ ਦੇ ਆਦਰਸ਼ਾਂ 'ਤੇ ਸਾਨੂੰ ਚੱਲਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਸਾਡੇ ਸਮਾਜ ਦਾ ਨਾਮ ਉੱਚਾ ਕੀਤਾ। ਔਰ ਮੈਂ ਦੇਖੋ ਤੁਸੀਂ, ਹਾਲੇ ਤੱਕ ਕੋਈ ਵੀ ਇਹੋ ਜਿਹਾ ਬੰਦਾ ਰਾਮਗੜ੍ਹੀਆ ਨਹੀਂ ਉੱਠਿਆ ਔਰ ਜਿਹਨੇ ਕਿ ਇਸ ਮੁਕਾਮ ਤੱਕ ਪਹੁੰਚਿਆ ਹੋਇਆ ਜੱਸਾ ਸਿੰਘ ਦੇ ਹੋ ਗਏ, ਕਿਉਂਕਿ ਜੱਸਾ ਸਿੰਘ ਦੇ ਆਦਰਸ਼ਾਂ 'ਤੇ ਚੱਲ ਕੇ ਗਿਆਨੀ ਜੀ ਨੇ ਵੀ ਲੜਾਈ ਲੜੀ। ਉਹਨਾਂ ਨੇ ਮੁਗਲਾਂ ਦੇ ਖਿਲਾਫ ਲੜੀ, ਇਹਨਾਂ ਨੇ ਰਜਵਾੜਿਆਂ ਦੇ ਖਿਲਾਫ ਲੜੀ ਔਰ ਉਹ ਦੇਸ਼ ਦੇ ਰਾਸ਼ਟਰਪਤੀ ਵੀ ਬਣੇ। ਔਰ ਮੈਂ ਕਹਿੰਦਾ ਉਹਨਾਂ ਦੇ ਆਦਰਸ਼ਾਂ 'ਤੇ ਚੱਲ ਕੇ ਆਪਾਂ ਕਿਉਂ ਨਾ ਆਪਾਂ ਇਹ ਲੜਾਈ ਲੜੀਏ, ਉਹਨਾਂ ਦਾ ਸਾਥ ਦਈਏ, ਉਹਨਾਂ ਦੇ ਆਦਰਸ਼ਾਂ 'ਤੇ ਚੱਲੀਏ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ, ਮੈਂ ਇਹ ਕਹਿੰਦਾ ਕਿ ਰਾਮਗੜ੍ਹੀਆ ਭਰਾ ਅਸੀਂ ਇਕੱਠੇ ਹੋਈਏ ਸਾਰੇ, ਕਿਉਂਕਿ ਜਿਸ ਤਰੀਕੇ ਦੀ ਸਾਡੀ ਇੱਕ ਤਾਦਾਦ ਹੈ ਤੇ ਸਾਨੂੰ ਉਸ ਤਰੀਕੇ ਦਾ ਰਾਜਨੀਤਿਕ ਹੱਕ ਨਹੀਂ ਮਿਲ ਰਿਹਾ। ਉਹ ਹੱਕਾਂ ਪਿੱਛੇ ਮੈਂ ਸਾਰੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਕਿ ਆਪਾਂ ਲੜਾਈ ਲੜੀਏ ਔਰ ਆਪਾਂ ਆਪਦੇ ਹੱਕ ਲਈਏ।
ਸਰ, ਗਵਰਨਰ ਸਾਹਿਬ ਆਏ ਸੀਗੇ, ਕੋਈ ਵੀ ਸਾਨੂੰ Punjab ਦਾ ਐਮਐਲਏ ਇੱਥੇ ਨਹੀਂ ਦਿਸਿਆ ਨਹੀਂ ਕਿ ਇਨਵਾਈਟਡ ਨਹੀਂ ਕੀਤਾ ਗਿਆ?
ਨਹੀਂ ਸਰ, ਗਵਰਨਰ ਸਾਹਿਬ ਦਾ ਪ੍ਰੋਗਰਾਮ ਜਿਹੜਾ ਹੁੰਦਾ ਉਹ ਬੜਾ ਫਿਕਸ ਹੁੰਦਾ ਹੈ, ਕਿਉਂਕਿ ਜਦੋਂ ਅਸੀਂ ਪਹਿਲਾਂ ਉਹ ਬੁਲਾਇਆ ਸੀਗਾ, ਇਹ ਪ੍ਰੋਗਰਾਮ ਕੋਈ ਬੀਜੇਪੀ ਜਾਂ ਬੀਜੇਪੀ ਦਾ ਜਾਂ ਕਿਸੇ ਪਾਰਟੀ ਦਾ ਨਹੀਂ ਸੀਗਾ, ਇੱਕ ਸੋਸ਼ਲ ਪ੍ਰੋਗਰਾਮ ਸੀਗਾ। ਤੇ ਜਦ ਕਿ ਗਵਰਨਰ ਸਾਹਿਬ ਆਉਂਦੇ, ਉਹ ਲਿਮਟਿਡ ਹੀ ਬੰਦੇ, ਤੁਸੀਂ ਦੇਖਿਆ ਹੋਵੇਗਾ ਸਟੇਜ ਦੇ ਉੱਤੇ ਉਹਨੇ ਲਿਮਟਿਡ ਹੀ ਉਹਨਾਂ ਨੇ ਅਲਾਓ ਕੀਤੇ। ਉੱਥੋਂ ਜਿੰਨੇ ਜਿੰਨੇ ਆਏ, ਉਹ ਕਿੰਨਾ ਕਿੰਨਾ ਬੋਲਣਾ ਹੈ, ਤੁਸੀਂ ਸਾਰਾ ਪ੍ਰੋਟੋਕਾਲ ਉਹਨਾਂ ਦਾ ਹੁੰਦਾ ਹੈ। ਇਸ ਕਰਕੇ ਅਸੀਂ ਜ਼ਿਆਦਾ ਨਹੀਂ ਪੋਲੀਟੀਕਲ ਨਹੀਂ ਕਰ ਪਾਏ। ਮੈਂ ਤਾਂ ਚਾਹੁੰਦਾ ਸੀ ਕਿ ਸਾਰੇ ਰਾਮਗੜ੍ਹੀਏ ਜਿੰਨੇ ਆਪਣੇ ਐਮਐਲਏ ਹੈਗੇ, ਉਹ ਵੀ ਜਿੱਥੇ ਹੈਗੇ ਉਹਨਾਂ ਨੂੰ ਵੀ ਬੁਲਾਵਾਂ, ਹੋਰ ਵੀ ਭਰਾਵਾਂ ਨੂੰ ਬੁਲਾਵਾਂ, ਜਿਹੜਾ ਲੁਧਿਆਣੇ ਦੇ ਵੀ ਐਮਐਲਏ ਬਣਾਵਾਂ, ਪਰ ਉਹ ਪ੍ਰੋਟੋਕਾਲ ਦੇ ਵਿੱਚ ਅਸੀਂ ਮਜਬੂਰ ਸੀ। ਹਾਂਜੀ, Punjab ਤੋਂ ਸਾਰੀ ਜਗ੍ਹਾ ਤੋਂ ਆਏ ਸਾਰੇ ਰੋਟੀ।
तरह से भारत के महामहिम पूर्व राष्ट्रपति स्वर्गीय ज्ञानी जैल सिंह जी, उनका 107वां जन्म दिवस है। उन्होंने भी अपने जीवन में एक राजनीति में आदर्श को प्रस्तुत करते हुए अपने जीवन को जिया, जो आज भी राजा देश की लोकतांत्रिक व्यवस्था में हम सब के लिए उनका चरित्र आदर्श है। उन दोनों प्रेरक चरित्रों के जीवन से जुड़े हुए इस कार्यक्रम में आकर के मुझे अत्यंत जो है वो प्रसन्नता है।
शेखावत जी, Punjab में
ये Punjab जिस तरह से नशे की आग में झुलस रहा है और Punjab को सुनियोजित रूप से जिस तरह से नशे में धकेला गया है, वर्तमान सरकार को इस पर गंभीरता से काम करते हुए जिस तरह का वादा उन्होंने किया था, उस वादे के अनुरूप व्यवहार करते हुए Punjab को इस नशे से मुक्त कराने के लिए नशे से जुड़े हुए सभी लोगों के इस पूरे नेक्सस को तोड़ करके और बहुत कठोरता के साथ में इसका दमन करने की आवश्यकता
आज भी एक वीडियो वायरल हो रही है जिसमें 15 साल का जो गूंगा बहरा बच्चा है वो
मैंने देखा नहीं है वीडियो, तब तक मैं कमेंट नहीं कर सकता।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।